ਉਪ ਚੇਅਰਮੈਨ ਮਨਿੰਦਰਜੀਤ ਸਿੰਘ ਵਿੱਕੀ ਘਨੌਰ ਨੇ ਜ਼ਿਲ੍ਹਾ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਤੇ ਸੀਐਚਸੀ ਬੱਸੀ ਪਠਾਣਾ ਦਾ ਅਚਨਚੇਤ ਦੌਰਾ ਕਰ ਦਿੱਤਾ। ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਜੋ ਸਰਕਾਰੀ ਹਸਪਤਾਲਾਂ ਦੇ ਵਿੱਚ ਬੀਤੇ ਸਾਲ ਅਠਵੰਜਾ ਤੇ ਇਸ ਸਾਲ ਛਿਆਲੀ ਐਂਬੂਲੈਂਸਾਂ ਨਵੀਆਂ ਦਿੱਤੀਆਂ ਗਈਆਂ, ਉਸ ਨੂੰ ਲੈ ਕੇ ਵੀ ਉਹਨਾਂ ਜਾਇਜ਼ਾ ਲਿਆ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਜੋ ਕਿ ਪੰਜਾਬ ਨੂੰ ਰੰਗਲਾ ਤੇ ਸਿਹਤਮੰਦ ਪੰਜਾਬ ਬਣਾਉਣ ਦੇ ਲਗਾਤਾਰ ਯਤਨ ਕਰ ਰਹੀ ਹੈ। ਦਰਅਸਲ ਉਕਤ ਸ਼ਬਦਾਂ ਦਾ ਪ੍ਰਗਟਾਵਾ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਤੇ ਸੀਐਚਸੀ ਬੱਸੀ ਪਠਾਣਾ ਅਚਨਚੇਤ ਦੌਰਾ ਕਰਨ ਪਹੁੰਚੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਉਪ ਚੇਅਰਮੈਨ ਮਨਿੰਦਰਜੀਤ ਸਿੰਘ ਵਿੱਕੀ ਘਨੌਰ ਦੇ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਸਰਕਾਰੀ ਸਿਹਤ ਸੰਸਥਾਵਾਂ ਦੇ ਵਿੱਚ ਸੁਧਾਰ ਕਰਕੇ ਆਮ ਲੋਕਾਂ ਨੂੰ ਮਹਿੰਗੇ ਇਲਾਜ ਤੋਂ ਬਚਾ ਰਹੀ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਪਿਛਲੇ ਦਿਨੀ ਪੰਜਾਬ ਦੀ ਜਨਤਾ ਨੂੰ ਵੱਡੀ ਸੌਗਾਤ ਦਿੰਦਿਆਂ ਦਸ ਲੱਖ ਰੁਪਏ ਤੱਕ ਦਾ ਮੁੱਖ ਮੰਤਰੀ ਹੈਲਥ ਬੀਮਾ ਸ਼ੁਰੂ ਕੀਤਾ ਗਿਆ, ਜਿਸ ਦਾ ਲਾਭ ਆਧਾਰ ਕਾਰਡ ਦੇ ਜ਼ਰੀਏ ਲੋਕ ਲੈ ਸਕਣਗੇ। ਉਹਨਾਂ ਦਾ ਕਹਿਣਾ ਹੈ ਕਿ ਰਾਜ ਦੇ ਅੱਠ ਸੌ ਇਕਿਆਸੀ ਆਮ ਆਦਮੀ ਪਾਰਟੀ ਕਲੀਨਿਕ, ਜਿਨ੍ਹਾਂ ਦੇ ਵਿੱਚ ਪਹਿਲਾਂ ਓਪੀਡੀ, ਦਵਾਈ ਤੇ ਟੈਸਟ ਮੁਫਤ ਕੀਤੇ ਜਾ ਰਹੇ ਸਨ, ਤੇ ਹੁਣ ਗਰਭਵਤੀ ਮਹਿਲਾਵਾਂ ਦੇ ਲਈ ਵੀ ਸਾਂਭ ਸੰਭਾਲ ਤੇ ਸੇਵਾਵਾਂ ਦਿੱਤੀਆਂ ਜਾਣਗੀਆਂ। ਉਹਨਾਂ ਇਹ ਵੀ ਦੱਸਿਆ ਕਿ ਭਗਵੰਤ ਮਾਨ ਸਰਕਾਰ ਦੇ ਵੱਲੋਂ ਮਰੀਜ਼ਾਂ ਨੂੰ ਹੋਰ ਸਹੂਲਤਾਂ ਦਿੰਦਿਆਂ ਲੰਘੇ ਸਾਲ ਅਠਵੰਜਾ ਤੇ ਇਸ ਸਾਲ ਛਿਆਲੀ ਨਵੀਆਂ ਐਂਬੂਲੈਂਸਾਂ ਦਿੱਤੀਆਂ ਗਈਆਂ, ਜੋ ਕਿ ਮਰੀਜ਼ ਨੂੰ ਮਹਿੰਗੀ ਫੀਸਾਂ ਦੇ ਕੇ ਐਂਬੂਲੈਂਸ ਕਿਰਾਏ ਤੇ ਨਾ ਲੈਣੀ ਪਵੇ। ਉਹਨਾਂ ਕਿਹਾ ਕਿ ਇਸੇ ਤਹਿਤ ਹੁਣ ਸਰਕਾਰੀ ਹਸਪਤਾਲ ਜਿਹੜੇ ਨੇ ਅਪਗ੍ਰੇਡ ਹੋ ਰਹੇ ਨੇ, ਮਰੀਜ਼ਾਂ ਨੂੰ ਮੁਫਤ ਇਲਾਜ ਦਿੱਤਾ ਜਾ ਰਿਹਾ। ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਵੀ ਨਸ਼ਾ ਮੁਕਤੀ ਕੇਂਦਰ ਬਣਾਏ ਗਏ ਨੇ, ਮੁੜ ਵਸੇਬੇ ਕੇਂਦਰਾਂ ਦੀ ਸਥਾਪਨਾ ਕੀਤੀ ਗਈ ਹੈ। ਇਸ ਮੌਕੇ ਸਿਵਲ ਸਰਜਨ ਫਤਿਹਗੜ੍ਹ ਸਾਹਿਬ ਡਾਕਟਰ ਦਵਿੰਦਰਜੀਤ ਕੌਰ ਸਣੇ ਹੋਰ ਡਾਕਟਰ ਵੀ ਹਾਜ਼ਰ ਸਨ।
ਮਾਨ ਸਰਕਾਰ ਦਾ ਸਿਹਤ ਪ੍ਰਤੀ ਤੇ ਆਮ ਪੰਜਾਬ ਪ੍ਰਤੀ, ਪੰਜਾਬ ਦੇ ਲੋਕਾਂ ਦੀ ਸਿਹਤ ਸਹੂਲਤਾਂ ਲਈ ਬਹੁਤ ਹੀ ਵਧੀਆ ਜਿਹੜੇ ਉਪਰਾਲੇ ਕਰੇ ਜਾ ਰਹੇ ਨੇ, ਤੇ ਉਹਨਾਂ ਦੀ ਟੀਮ ਦੇ ਇੱਕ ਮੈਂਬਰ ਹੋਣ ਦੇ ਨਾਤੇ ਅਸੀਂ ਇੱਥੇ ਅਚਨਚੇਤ ਇੱਕ ਦੌਰਾ ਕੀਤਾ ਆ, ਤੇ ਇੱਥੇ ਦੌਰੇ ਦੌਰਾਨ ਸਾਨੂੰ ਬਹੁਤ ਵਧੀਆ ਲੱਗਿਆ ਸਾਰੇ ਸਟਾਫ ਨੂੰ ਮਿਲ ਕੇ, ਕਿਉਂਕਿ ਸਟਾਫ ਵੀ ਬਹੁਤ ਵਧੀਆ। ਡਾਕਟਰ ਸਾਹਿਬ ਦੀ ਗਿਆਰਾਂ ਸੌ ਦੇ ਤਕਰੀਬਨ ਤਕਰੀਬਨ ਇਹਨਾਂ ਦੀ ਜਿਹੜੀ ਹੈਗੀ ਆ ਓਪੀਡੀ ਆ, ਤੇ ਹੋਰ ਐਮਰਜੈਂਸੀ ਸੁਵਿਧਾਵਾਂ, ਹੋਰ ਕਾਫੀ ਕੁਝ ਜਿਹੜਾ ਹੈਗਾ ਆ ਇੱਥੇ ਅਸੀਂ ਦੇਖ ਘੁੰਮ ਕੇ ਦੇਖਿਆ, ਪੇਸ਼ੈਂਟਾਂ ਨਾਲ ਗੱਲਬਾਤ ਕੀਤੀ ਆ, ਤਾਂ ਸਾਰੇ ਇਹਨਾਂ ਬੜੀ ਅੱਛੀ ਗੱਲ ਜਿਹੜੀ ਕਹੀ ਆ ਵੀ ਬਹੁਤ ਜੋ ਸਰਕਾਰ ਕਰ ਰਹੀ ਹੈ ਬਹੁਤ ਵਧੀਆ ਉਪਰਾਲਾ ਆ। ਸੋ ਉਸ ਦੇ ਚੱਲਦੇ ਆ, ਕਿਉਂਕਿ ਨਿੱਤ ਜਿਵੇਂ ਡਾਕਟਰ ਬਲਵੀਰ ਜੀ ਆ ਸਾਡੇ ਬੜੇ ਆਦਰਸ਼ ਨੇ, ਉਹ ਹਰ ਜਗ੍ਹਾ ਉਹ ਆਪ ਵੀ ਜਾ ਜਾ ਕੇ ਦੇਖਦੇ ਆ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਹੋਵੇ, ਪੇਸ਼ੈਂਟਾਂ ਨਾਲ ਗੱਲ ਕਰਦੇ ਆ ਵੀ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਅਸੀਂ ਜੇ ਕਮੀ ਰਹਿੰਦੀ ਹੋਵੇ ਅਸੀਂ ਹੋਰ ਉਹਨੂੰ ਵਧਾ ਸਕੀਏ। ਸੋ ਇਸ ਕਰਕੇ ਸਾਨੂੰ ਅਸੀਂ ਆਮ ਲੋਕਾਂ ਦੇ ਜਿਹੜੇ ਨੁਮਾਇੰਦਗੀ ਕਰਦੇ ਹੋਏ ਉਹਨਾਂ ਦੇ ਵਿੱਚ ਵਿਚਰਦੇ ਰਹਿੰਦੇ ਹਾਂ।
ਸਰ ਅੱਜ ਸਰ ਰਿਕੁਆਇਰਮੈਂਟਾਂ ਵੀ ਦੱਸੀਆਂ ਹਸਪੀਟਲ ਵਿੱਚ।
ਅੱਜ ਇੱਕ ਥੋੜੀ ਮੋਰਚਰੀ ਦੀ ਜਿਹੜੀ ਆਪਣੀ ਹੈਗੀ ਆ ਉਹ ਉਹਨਾਂ ਦੀ ਆ, ਤੇ ਇੱਕ ਥੋੜਾ ਥੋੜਾ ਜਿਹਾ ਜਿਹੜਾ ਸਿਸਟਮ ਹੈ ਉਹ ਉਹਦੇ ਬਾਰੇ ਮਾੜਾ ਜਿਹਾ ਕਿਹਾ, ਕੋਈ ਐਡੇ ਕੋਈ ਐਡੀ ਗੱਲ ਨਹੀਂ ਹੈਗੀ ਕਿਉਂਕਿ ਇਹਨਾਂ ਕੋਲੇ ਆਪਣੀ ਫੈਸਿਲਿਟੀ ਬਹੁਤ ਹੈਗੀ ਆ। ਸੋ ਜੋ ਇਹਨਾਂ ਨੂੰ ਰਿਕੁਆਇਰਮੈਂਟ ਇਹਨਾਂ ਨੇ ਦੱਸੀ ਆ, ਉਹਨਾਂ ਨੂੰ ਕਿਹਾ ਵੀ ਸਾਨੂੰ ਪੀਐਚਸੀ ਨੂੰ ਤੁਸੀਂ ਲਿਖ ਕੇ ਮਾਰਕ ਕਰਕੇ ਭੇਜ ਦਿਓ।